ਗਏ, ਜਿਨ੍ਹਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਸੀਗਾ। ਪੰਜਾਬ ਸਰਕਾਰ ਦੀ ਨਾਕਾਮੀ ਇਹ ਹੈਗੀ ਆ ਹੱਦੋਂ ਵੱਧ, ਜਿਹੜੀ ਕਿ ਉਹਨਾਂ ਨੇ ਇਹਨਾਂ ਮੌਤਾਂ ਨੂੰ ਜਿਹੜਾ ਹੈਗਾ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਚਾਰ ਮੌਤਾਂ ਤਾਂ ਪਿਛਲੇ ਇੱਕ ਹਫ਼ਤੇ ਦਸ ਦਿਨ ਦੇ ਵਿੱਚ ਹੀ ਹੋਈਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਨਾ ਤਾਂ ਪੋਸਟਮਾਰਟਮ ਕਰਾਇਆ ਪ੍ਰਸ਼ਾਸਨ ਨੇ, ਪੁਲਿਸ ਨੇ ਖਾਸ ਕਰਕੇ, ਤੇ ਨਾ ਹੀ ਐਫ ਆਈ ਆਰ ਕੀਤੀ ਆ। ਭਾਰਤ ਸਰਕਾਰ ਦਾ ਜਿਹੜਾ S C S T act ਹੈ, ਉਹਦੇ ਤਹਿਤ ਇਹ ਸਾਰੇ ਮਜ਼੍ਹਬੀ ਸਿੱਖ ਹੈ, ਸਾਡੇ ਪਰਿਵਾਰ ਹੈ, ਗਰੀਬ ਪਰਿਵਾਰ ਦੇ ਲੋਕ ਹੈ। ਉਹਨਾਂ ਦੇ ਵਿੱਚ S C S T act ਦੀ ਜਿਹੜੀ ਹੈਗੀ ਆ ਧਾਰਾਵਾਂ ਆ, ਉਹਦੇ ਤਹਿਤ ਪੰਨਾ ਨੰਬਰ ਇੱਕੀ, ਸੀਰੀਅਲ ਨੰਬਰ ਪੰਤਾਲੀ ਤੇ ਉੱਤੇ ਦਰਜ ਹੈ ਕਿ ਆਪਣਾ ਅੱਠ ਲੱਖ ਪੱਚੀ ਹਜ਼ਾਰ ਇਹੋ ਜਿਹੇ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਣੀ ਹੈ, ਪਲੱਸ ਪੰਜ ਹਜ਼ਾਰ ਰੁਪਈਆ ਮਾਤਾ ਪਿਤਾ ਨੂੰ ਜਾਂ ਉਹਨਾਂ ਦੀ ਘਰ ਵਾਲੀ ਨੂੰ, ਆਪਣਾ ਵਿਡੋ ਨੂੰ ਦੇਣਾ ਹੈਗਾ ਪਰ ਮੰਥ। ਦੋ ਬੱਚਿਆਂ ਦੀ ਆਪਣਾ ਐਜੂਕੇਸ਼ਨ ਫ੍ਰੀ ਹੈ ਗ੍ਰੈਜੂਏਸ਼ਨ ਤੱਕ। ਫਿਰ ਉਹਨਾਂ ਨੂੰ ਘਰ ਮੁੱਲ ਭਾਵੇਂ ਖਰੀਦ ਕੇ ਕਿਉਂ ਨਾ ਦੇਣਾ ਪਵੇ, ਦੇਣਾ ਆ। ਘਰ ਦੇ ਇੱਕ ਜੀ ਨੂੰ ਆਪਣਾ ਨੌਕਰੀ ਦੇਣੀ ਹੈ ਸਰਕਾਰੀ। ਤੇ ਇਹ ਸਾਰੀਆਂ ਸਹੂਲਤਾਂ ਤਾਂ ਹੀ ਸੰਭਵ ਹੈ ਜੇ ਪੋਸਟਮਾਰਟਮ ਹੋਇਆ ਹੋਵੇ ਤੇ ਆਪਣਾ ਡੈਥ ਦਾ ਕਾਰਨ ਪਤਾ ਹੋਵੇ ਤੇ ਆਪਣਾ ਐਫ ਆਈ ਆਰ ਹੋਵੇ, ਉਹ ਤੇ S T S T S C S T act ਲੱਗਾ ਹੋਵੇ। ਇਹ ਸਾਰੇ ਕੰਮ ਭਗਵੰਤ ਮਾਨ ਦੀ ਸਰਕਾਰ ਨਹੀਂ ਕਰ ਰਹੀ। ਪਤਾ ਨਹੀਂ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਐਸਐਚਓ ਨੂੰ, ਐਸਐਸਪੀ ਨੂੰ ਕੀ ਹਦਾਇਤਾਂ ਕੀਤੀਆਂ ਹੋਈਆਂ ਕਿ ਇਹ ਅੰਡਰ ਦਾ ਕਾਰਪੇਟ ਇਹ ਦਬਾਉਣਾ ਚਾਹੁੰਦੇ ਹੈਗੇ ਆ ਕਿ ਜਿਹੜੀਆਂ ਅਨਨੈਚੁਰਲ ਡੈਥਸ ਹੈਗੀਆਂ, ਇਹ ਇਸ ਤਰ੍ਹਾਂ ਦਾ ਅਸੀਂ ਜਿਹੜਾ ਕੰਪਨਸੇਸ਼ਨ ਹੈ, ਪਹਿਲਾਂ ਇਸੇ ਜ਼ਿਲ੍ਹੇ ਦੇ ਵਿੱਚ ਜੋਗਾ ਪਿੰਡ ਦੇ ਵਿੱਚ ਔਰ ਫੱਫੜੇ ਭਾਈ ਕੇ ਦੋ ਪਰਿਵਾਰਾਂ ਨੂੰ ਲੈ ਕੇ ਦਿੱਤਾ ਹੈਗਾ। ਇਹ ਅੱਜ ਹੀ ਕੱਲ੍ਹ ਸਾਨੂੰ ਇਹ ਜਦੋਂ ਮਿਲਖਾ ਜੀ ਨੇ ਸਾਨੂੰ ਦੱਸਿਆ ਹੈਗਾ ਕਿ ਅੱਜ ਸਾਰਾ ਆਪਣਾ ਜਿਹੜਾ ਆਪਣਾ ਨਕਈ ਜੀ ਹੈਗੇ ਆ, ਵਾਈਸ ਪ੍ਰੈਜ਼ੀਡੈਂਟ ਬੀਜੇਪੀ ਦੇ, ਕਰਨਲ ਜੈਵਸ ਜੀ ਹੈ, ਸਾਡੇ ਸਾਰੇ ਆਪਣਾ ਬੀਜੇਪੀ ਦੇ ਜਿਹੜੇ ਆਪਣੇ ਸੀਨੀਅਰ ਨੇਤਾ ਆ, ਅਸੀਂ ਸਾਰੇ ਇਸ ਪਰਿਵਾਰ ਦੇ ਵਿੱਚ ਆਏ ਆ ਔਰ ਪਿੰਡ ਦੇ ਲੋਕਾਂ ਨੂੰ ਮਿਲੇ ਆ। ਮੈਂ ਡਿਪਟੀ ਕਮਿਸ਼ਨਰ ਨਾਲ ਵੀ ਕੱਲ੍ਹ ਗੱਲ ਕੀਤੀ ਹੈ ਔਰ ਅੱਜ ਫਿਰ ਕਰਾਂਗਾ। ਅਸੀਂ ਆਪਣਾ ਇਸ ਮਸਲੇ ਨੂੰ ਇੱਥੇ ਤੱਕ ਨਹੀਂ ਰਹਿਣ ਦਿਆਂਗੇ ਔਰ ਅਸੀਂ ਆਪਣਾ ਚਾਹੁੰਦੇ ਆ ਕਿ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਤੋਂ, ਡੀਸੀ ਤੋਂ ਤੇ ਐਸਐਸਪੀ ਤੋਂ ਕਿ ਭਾਈ ਜੇ ਇਹਦੀ ਇਨਕੁਆਇਰੀ ਕਰੋ ਤੇ ਜੇ ਇਹ ਡੈਥ ਜਿਹੜੀਆਂ ਹੋਈਆਂ, ਮੌਤਾਂ ਹੋਈਆਂ, ਅਨ ਅਨਿਆਈ ਮੌਤਾਂ ਹੋਈਆਂ, ਤਾਂ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੋ, ਐਸਸੀ ਐਸਟੀ ਐਕਟ ਲਾਵੋ ਤਾਂ ਕਿ ਇਹਨੂੰ ਭਾਰਤ ਸਰਕਾਰ ਜਿਹੜਾ ਕੰਪਨਸੇਸ਼ਨ ਦੇਣਾ ਚਾਹੁੰਦੀ ਆ, ਉਹ ਅਸੀਂ ਦਵਾ ਸਕੀਏ। ਭਾਰਤ ਸਰਕਾਰ ਦਿੰਦੀ ਹੈ ਤੇ ਭਾਈ ਤੁਹਾਨੂੰ ਕੀ ਤਕਲੀਫ ਹੈ? ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ ਆ, ਉਹ ਤਾਂ ਤੁਸੀਂ ਆਪਣਾ ਉੱਪਰ ਉੱਪਰ ਹੀ ਕਰੀ ਜਾਂਦੇ ਹੈਗੇ ਆ। ਐਦਾਂ ਥੋੜੀ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਹੈਗੇ ਆ। ਇੱਥੇ ਤਾਂ ਵੀਹ ਪੱਚੀ ਲੋਕ ਹੋਰ ਜਿਹੜੇ ਨੌਜਵਾਨ ਹੈ, ਉਹ ਮਰਨ ਕਿਨਾਰੇ ਹੈ। ਉਹਨਾਂ ਦਾ ਮੈਡੀਕਲ ਕਰਾਵਾਂਗੇ, ਉਹਨਾਂ ਦਾ ਇਲਾਜ ਕਰਾਵਾਂਗੇ, ਚੰਡੀਗੜ੍ਹੋਂ ਇਲਾਜ ਕਰਾ ਕੇ ਦੇਵਾਂਗੇ। ਐਦਾਂ ਦੀ ਕੋਈ ਗੱਲ ਨਹੀਂ ਹੈ। ਸਰਕਾਰ ਕੋਲ ਕਿਸੇ ਜਿਹੜੇ ਸਾਧਨਾਂ ਦੀ ਕਮੀ ਨਹੀਂ ਹੁੰਦੀ ਹੈਗੀ। ਮੈਂ ਇੱਥੇ ਡਿਪਟੀ ਕਮਿਸ਼ਨਰ ਵੀ ਰਿਹਾ ਤੇ ਮੈਨੂੰ ਪਤਾ ਹੈਗਾ ਕਿ ਕਿਸ ਤਰ੍ਹਾਂ ਇਲਾਜ ਕਰਾਉਣਾ ਤੇ ਕਿਸ ਤਰ੍ਹਾਂ ਸਹਾਇਤਾ ਕਰਨੀ ਆ। ਸੋ ਅਸੀਂ ਬੇਨਤੀ ਕਰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡੀਸੀ ਮਾਨਸਾ ਨੂੰ, ਐਸਐਸਪੀ ਮਾਨਸਾ ਨੂੰ ਕਿ ਇਸ ਪਿੰਡ ਦੇ ਵਿੱਚ ਖਾਸ ਕਰਕੇ ਇਹ ਮੌਤਾਂ ਦੀ ਇਨਕੁਆਇਰੀ ਕਰਕੇ SC S T S C S T act ਲਗਾ ਕੇ ਤੇ ਰਿਪੋਰਟ ਭੇਜੀ ਜਾਵੇ, ਕਿਉਂਕਿ ਅਸੀਂ ਇਹ ਮਸਲਾ ਜਿਹੜਾ National Commission for Scheduled Caste, Government of India, New Delhi, ਉਹਨਾਂ ਕੋਲ ਵੀ ਲੈ ਕੇ ਜਾ ਰਹੇ ਹਾਂ। ਕੱਲ੍ਹ ਹੀ ਅਸੀਂ ਚਿੱਠੀ ਬਣਾ ਕੇ ਭੇਜਾਂਗੇ, ਅੱਜ ਪ੍ਰੈਸ ਕਾਨਫਰੰਸ ਕਰਾਂਗੇ। ਤੇ ਮੈਂ ਬੇਨਤੀ ਕਰਦਾ ਹੈਗਾ ਕਿ ਜਿਹੜਾ ਕੰਮ ਪ੍ਰਸ਼ਾਸਨ ਦੇ ਕਰਨਾ ਉਹ ਆਪਣੇ ਆਪ ਕਰੇ। ਇਹ ਨਾ ਹੋਵੇ ਕਿ ਆਪਣਾ ਪ੍ਰਸ਼ਾਸਨ ਦੀਆਂ ਜਿਹੜੀਆਂ ਹੈਗੀਆਂ ਵਰਦੀਆਂ ਉਤਰ ਜਾਣ ਤੇ ਉਹਨਾਂ ਨੂੰ ਹਾੜੇ ਕੱਢਣੇ ਪੈਣ ਤੇ ਮਿੰਨਤਾਂ ਕਰਨੀਆਂ ਪੈਣ ਕਿ ਸਾਡੇ ਤੋਂ ਗਲਤੀ ਹੋ ਗਈ। ਆਪਣੇ ਆਪ ਉਹਨਾਂ ਦਾ ਫਰਜ਼ ਬਣਦਾ ਹੈਗਾ ਕਿ ਗਰੀਬ ਪਰਿਵਾਰਾਂ ਦੀ ਬਾਂਹ ਫੜ ਕੇ ਇਹਨਾਂ ਦੀ ਮਦਦ ਕਰਨ।